ਹਾਂਜੀ, ਅੱਜ ਆਪਣੇ ਕੋਲੇ ਪਹੁੰਚਿਆ ਬਹੁਤ ਹੀ ਸੋਹਣੇ ਸੋਹਣੇ ਡਿਜ਼ਾਈਨ, ਚੈੱਕ ਕਰੋ। ਪਿਓਰ ਕਾਟਨਾਂ ਦੇ ਵਿੱਚ ਬਲੌਕ ਪੇਂਟ ਵਾਲੇ, ਚਿਕਨ ਵਾਲੇ, ਚਿਕਨ ਵਰਕ ਵਰਕ ਦੇਖੋ ਘੇਰੇ ਦੇ ਉੱਪਰ। ਬਹੁਤ ਹੀ ਸੋਹਣੇ ਸੋਹਣੇ ਡਿਜ਼ਾਈਨ ਤੁਹਾਨੂੰ ਦਿਖਾਵਾਂਗੇ। ਸੇਲ ਮੇਲਾ ਕੱਢ ਦਿੱਤਾ ਪੂਰੇ ਮਿੱਠੇ ਰੇਟ ਦੇ ਵਿੱਚ। ਇਹ ਮੰਨੋ ਪੰਦਰਾਂ ਸੌ ਸੋਲਾਂ ਸੌ ਵਾਲੇ ਸੂਟ ਨੇ ਸਾਰੇ, ਮਹਿੰਗੇ ਮਹਿੰਗੇ ਸੂਟ, ਪਿਓਰ ਕਾਟਨਾਂ, ਗੀਜ਼ਾ ਕਾਟਨਾਂ, ਜਿਵੇਂ ਕਿ ਹੁਣ ਕੱਪੜੇ ਚੱਲ ਰਹੇ ਨੇ ਟ੍ਰੈਂਡਿੰਗ ਦੇ ਵਿੱਚ ਸਾਰੇ, ਖਾਦੀ ਕਾਟਨ, ਬਰਬਰੀ ਕਾਟਨ, ਸਾਰੇ ਸੋਹਣੇ ਸੋਹਣੇ ਕੱਪੜੇ ਮਿੱਠੇ ਮਿੱਠੇ ਰੇਟ ਕਰ ਦਿੱਤੇ ਨੇ ਇਹਨਾਂ ਦੇ। ਅਨਸ਼ੋਰਟਡ ਮਾਲ ਹੈ ਭਾਈ, ਚੈੱਕ ਕਰੀ ਚਲੋ। ਡਿਜ਼ਾਈਨ ਬੜੇ ਹੀ ਖੂਬਸੂਰਤ ਆ ਗਏ ਨੇ। ਟੌਪ ਕੁਆਲਿਟੀ ਮਾਲ ਖੁੱਲ ਚੁੱਕਿਆ ਹੈ ਪੂਰੇ ਮਿੱਠੇ ਰੇਟ 'ਚ। ਇਹ ਜਿੰਨੇ ਵੀ ਸੂਟ ਆਪਾਂ ਤੁਹਾਨੂੰ ਦਿਖਾਵਾਂਗੇ, ਸਿੰਗਲ ਸਿੰਗਲ ਪੀਸ ਇਹ ਮਿਲਣਗੇ ਸਿਰਫ ਤੇ ਸਿਰਫ ਹਜ਼ਾਰ ਰੁਪਏ ਦੇ ਵਿੱਚ। ਸੇਲ ਮੇਲਾ ਲੱਗ ਚੁੱਕਿਆ ਅਨਸ਼ੋਰਟਡ ਸੂਟਾਂ ਦਾ। ਪਿਓਰ ਕਾਟਨ ਦੇ ਥ੍ਰੈਡ ਵਰਕ ਵਾਲੇ, ਸਿੰਪਲ ਸੋਬਰ ਵਰਕ ਤੇ ਕਲਰ ਚਾਰਟ ਵੀ ਬੜੇ ਹੀ ਪਿਆਰੇ ਸੋਬਰ ਜਿਹੇ ਰੰਗ ਪਹੁੰਚਿਆ। ਇਹਦੇ ਵਿੱਚ ਥੋੜੇ ਵਿੱਚ ਥੋੜੇ ਬਹੁਤ ਡਾਰਕ ਲਾਈਟ ਵੀ ਆਣਗੇ, ਚੈੱਕ ਕਰੀ ਚਲੋ। ਕੱਪੜੇ ਸਾਰੇ ਪੂਰੇ ਟੌਪ ਦੇ ਕੰਪਨੀ ਦੇ। ਦੇਖੋ ਜੀ, ਕਿਨਾਰੀਆਂ ਦੇ ਉੱਪਰ ਮੋਹਰ ਲੱਗੀ ਹੈ। ਦੇਖੋ, ਏਕੇ ਟੈਕਸ ਦਾ, ਐਸ ਕੇ ਦਾ, ਸਾਰੇ ਬ੍ਰਾਂਡਡ ਟੌਪ ਦੇ ਪਿਓਰ ਕਾਟਨ, ਖਾਦੀ ਕਾਟਨ ਦਾ ਸੂਟ ਆ। ਦੇਖੋ ਜੀ, ਚੈੱਕ ਕਰ ਲਓ। ਵਾਈਟ ਵਰਕ ਹੈ, ਥ੍ਰੈਡ ਵਰਕ ਤੇ ਕੱਟ ਵਰਕ ਵਾਲਾ ਦੁਪੱਟਾ ਓਰੀਜਨਲ ਮਸਲੀਨ ਦਾ। ਟੌਪ ਕੁਆਲਿਟੀ ਖੁੱਲ ਚੁੱਕਿਆ, ਡਿਜ਼ਾਈਨ ਬਹੁਤ ਹੀ ਸ਼ਾਨਦਾਰ ਲੁੱਕ ਦੇ ਵਿੱਚ, ਸਿਰਫ ਤੇ ਸਿਰਫ ਹਜ਼ਾਰ ਰੁਪਏ ਦੇ ਵਿੱਚ ਅਨਸ਼ੋਰਟਡ ਮਾਲ ਖੁੱਲ ਰਿਹਾ। ਜਿੰਨੇ ਵੀ ਡਿਜ਼ਾਈਨ ਤੁਹਾਡੇ ਸਾਹਮਣੇ ਪੇਸ਼ ਹੋ ਰਿਹਾ, ਚੈੱਕ ਕਰੀ ਚਲੋ। ਆ ਦੇਖੋ, ਖਾਦੀ ਕਾਟਨ ਦਾ ਡਿਜ਼ਾਈਨ ਦੇਖੋ ਜੀ, ਸਿੱਪੀ ਲੱਗੀ ਆ, ਬਹੁਤ ਸੋਹਣਾ ਡਿਜ਼ਾਈਨ ਹੈ। ਤੇ ਇਹਦੇ ਨਾਲ ਆ ਗਿਆ ਪਿਓਰ ਕੋਟਾ ਕੁਈਨ ਦੁਪੱਟਾ ਓਰੀਜਨਲ, ਢਾਈ ਢਾਈ ਮੀਟਰ ਦੀ ਕੱਟ ਵਾਲੇ। ਦੇਖੋ ਜੀ, ਪੰਦਰਾਂ ਸੌ ਸੋਲਾਂ ਸੌ ਵਾਲੇ ਸਾਰੇ ਮਹਿੰਗੇ ਮਹਿੰਗੇ ਸੂਟਾਂ ਦਾ, ਅਨਸ਼ੋਰਟਡ ਸੂਟਾਂ ਦਾ ਸੇਲ ਮੇਲਾ ਲਾਤਾ ਪੂਰੇ ਮਿੱਠੇ ਮਿੱਠੇ ਰੇਟਾਂ ਦੇ ਵਿੱਚ। ਚੈੱਕ ਕਰੀ ਚਲੋ। ਦੇਖੋ ਜੀ, ਇਹ ਵੀ ਕਾਟਨ ਦੇ ਵਿੱਚ ਹੈ, ਖਾਦੀ ਕਾਟਨ। ਚੈੱਕ ਕਰੋ, ਡਿਜ਼ਾਈਨਿੰਗ ਸਾਈਡ ਤੇ ਬਾਜੂ ਵਰਕ ਆਊਗਾ, ਗਲੇ ਦੇ ਉੱਪਰ ਡਿਜ਼ਾਈਨ ਬਣਿਆ ਤੇ ਦੁਪੱਟਾ ਖੁੱਲ ਗਿਆ ਓਰੀਜਨਲ ਮਸਲੀਨ ਦਾ ਪ੍ਰਿੰਟ ਵਾਲਾ, ਢਾਈ ਮੀਟਰ ਦੀ ਕੱਟ ਦੇ ਵਿੱਚ ਦੁਪੱਟਾ ਸ਼ਾਨਦਾਰ। ਲਓ ਜੀ, ਇੱਕ ਹੋਰ ਡਿਜ਼ਾਈਨ ਆ ਗਿਆ, ਦੇਖੋ, ਚੈੱਕ ਕਰੀ ਚਲੋ। ਦੇਖੋ, ਡਿਜ਼ਾਈਨਿੰਗ ਟੌਪ ਖੁੱਲ ਚੁੱਕੀ ਹੈ ਥ੍ਰੈਡ ਵਰਕ ਦੇ ਵਿੱਚ, ਟੌਪ ਕੁਆਲਿਟੀ ਸਟੈਂਡਰਡ ਦਾ ਦੁਪੱਟਾ ਆ ਗਿਆ ਭਾਈ ਓਰੀਜਨਲ ਮਸਲੀਨ ਦਾ, ਢਾਈ ਮੀਟਰ ਦੀ ਕੱਟ ਦੇ ਵਿੱਚ। ਕਿਆ ਬਾਤਾਂ ਨੇ! ਦੇਖੋ ਜੀ, ਸ਼ਾਨਦਾਰ ਲੁੱਕ ਵਾਲਾ ਸੂਟ ਇੱਕ ਹੋਰ ਆ ਗਿਆ। ਦੇਖੋ ਭਾਈ, ਮਹਿੰਦੀ ਕਲਰ, ਓਰੀਜਨਲ ਖਾਦੀ ਕਾਟਨ। ਚੈੱਕ ਕਰੋ ਵਰਕ, ਦੇਖੋ ਜੀ, ਸ਼ਾਨਦਾਰ ਲੁੱਕ ਵਾਲਾ ਵਰਕ ਕੀਤਾ ਗਿਆ, ਬਹੁਤ ਹੀ ਸੋਹਣਾ। ਦੇਖੋ, ਉੱਪਰ ਤੱਕ ਬੂਟੀਆਂ ਨੇ ਤੇ ਆ ਗਿਆ ਦੁਪੱਟਾ ਭਾਈ ਓਰੀਜਨਲ ਮਸਲੀਨ ਦਾ, ਟੌਪ ਕੁਆਲਿਟੀ ਸਟੈਂਡਰਡ ਦੇ, ਟੌਪ ਟੌਪ ਦੇ ਐਸ ਕੇ ਦੇ, ਖਾਦੀ ਕਾਟਨ, ਏਕੇ ਟੈਕਸ, ਗੀਜ਼ਾ ਕਾਟਨ, ਸਾਰੇ ਪਿਓਰ ਕਾਟਨ ਕੱਪੜੇ, ਸਿੰਪਲ ਸੋਬਰ ਲੁੱਕ ਵਾਲੇ ਡਿਜ਼ਾਈਨ ਆ ਗਏ ਨੇ, ਬਹੁਤ ਹੀ ਸ਼ਾਨਦਾਰ। ਦੇਖੋ ਭਾਈ, ਕਢਾਈ ਚੈੱਕ ਕਰ ਲਓ। ਦੇਖੋ ਜੀ, ਬਹੁਤ ਸੋਹਣਾ ਪੀਸ ਖੁੱਲਿਆ, ਗਲੇ ਦੇ ਉੱਪਰ ਡਿਜ਼ਾਈਨਿੰਗ ਆ ਗਈ ਆ ਤੇ ਘੇਰੇ ਤੇ ਫਲਾਵਰ ਆਊਗਾ ਇਦਾਂ, ਨੀਚੇ ਛੋਟੀ ਛੋਟੀ ਵੇਲ ਹੈਗੀ ਬੜੀ ਪਿਆਰੀ।
ਕੱਪੜਾ ਪਿਓਰ ਕਾਟਨ ਦਾ ਤੇ ਦੁਪੱਟਾ ਦੇਖੋ ਜੀ ਪਿਓਰ ਕਾਟਨ ਦਾ, ਬਰਬਰੀ ਕਾਟਨ ਦੁਪੱਟਾ ਆਊਗਾ ਕਢਾਈ ਵਾਲਾ, ਢਾਈ ਮੀਟਰ ਦੀ ਕੱਟ ਦੇ ਵਿੱਚ, ਦੁਪੱਟੇ ਦੀ ਕੱਟ ਪੂਰੀ ਫੁੱਲ ਆਊਗੀ। ਲਓ ਜੀ, ਇੱਕ ਹੋਰ ਡਿਜ਼ਾਈਨ ਖੁੱਲ ਚੁੱਕਿਆ ਗ੍ਰੇ ਕਲਰ ਦੇ ਵਿੱਚ, ਬਾਜੂ ਵਰਕ, ਸਲਵਾਰ ਵਰਕ, ਇਹਦੇ ਸਲਵਾਰ ਤੇ ਵੀ ਕਢਾਈ ਹੈ, ਬੀ ਸ਼ੇਪ ਗਲਾ ਚੈੱਕ ਕਰ ਲਓ। ਦੇਖੋ ਭਾਈ, ਆ ਸਲਵਾਰ ਤੇ ਇਧਰ ਬਾਜੂ ਤੇ ਤੇ ਦੁਪੱਟਾ ਆਊਗਾ ਫੋਰ ਸਾਈਡ ਕੱਟ ਵਰਕ। ਕਿਆ ਬਾਤ ਹੈ ਜੀ, ਦੇਖੋ ਸ਼ਾਨਦਾਰ ਲੁੱਕ ਦੇ ਵਿੱਚ ਖੁੱਲਿਆ ਡਿਜ਼ਾਈਨ ਬਹੁਤ ਹੀ ਟੌਪ ਦਾ। ਦੇਖੋ ਜੀ, ਕੱਟ ਵਰਕ ਵਾਲਾ ਬਰਬਰੀ ਕਾਟਨ ਦੁਪੱਟਾ, ਢਾਈ ਢਾਈ ਮੀਟਰ ਦੀ ਕੱਟ ਵਾਲਾ। ਦੇਖੋ ਜੀ, ਇੱਕ ਹੋਰ ਆ ਗਿਆ ਮਸਟਰਡ ਕਲਰ ਦੇ ਵਿੱਚ ਡਿਜ਼ਾਈਨ ਖੋਲਿਆ ਬੜਾ ਸ਼ਾਨਦਾਰ। ਦੇਖੋ ਭਾਈ, ਟੌਪ ਦਾ ਡਿਜ਼ਾਈਨ ਖੁੱਲ ਚੁੱਕਿਆ ਥ੍ਰੈਡ ਵਰਕ ਦੇ ਵਿੱਚ ਤੇ ਸਾਈਡ ਤੇ ਬਾਜੂ ਵਰਕ ਆ ਗਿਆ ਭਾਈ। ਓਰੀਜਨਲ ਮਸਲੀਨ ਦਾ ਦੁਪੱਟਾ ਪਹੁੰਚ ਗਿਆ ਢਾਈ ਮੀਟਰ ਦੀ ਕੱਟ ਦੇ ਵਿੱਚ। ਕਿਆ ਬਾਤ ਹੈ ਜੀ, ਦੇਖੋ। ਲਓ ਜੀ, ਇੱਕ ਹੋਰ ਡਿਜ਼ਾਈਨ ਖੁੱਲ ਚੁੱਕਿਆ ਗ੍ਰੇ ਕਲਰ ਦੇ ਵਿੱਚ, ਬਹੁਤ ਹੀ ਸ਼ਾਨਦਾਰ ਲੁੱਕ ਵਾਲਾ ਸੂਟ ਖੁੱਲਿਆ ਤੁਹਾਡੇ ਸਾਹਮਣੇ। ਦੇਖੋ ਜੀ, ਵਿਚਕਾਰ ਇਹਦੇ ਐਦਾਂ ਮਤਲਬ ਸ਼ੈਡੋ ਪ੍ਰਿੰਟ ਦੇ ਵਿੱਚ ਫਲਾਵਰ ਹੈ ਥ੍ਰੈਡ ਵਰਕ ਵਾਲੇ ਤੇ ਸਾਈਡ ਤੇ ਪ੍ਰਿੰਟਡ ਕਮੀਜ਼ ਆ ਦੋਨੋਂ ਸਾਈਡ। ਦੇਖੋ ਭਾਈ, ਤੇ ਓਰੀਜਨਲ ਮਸਲੀਨ ਦਾ ਦੁਪੱਟਾ ਖੁੱਲ ਚੁੱਕਿਆ। ਕਿਆ ਬਾਤ ਹੈ, ਲਾਜਵਾਬ ਦੁਪੱਟਾ ਪਹੁੰਚ ਗਿਆ। ਪੰਦਰਾਂ ਸੌ, ਸੋਲਾਂ ਸੌ, ਸਤਾਰਾਂ ਸੌ ਵਾਲੇ ਸਾਰੇ ਮਹਿੰਗੇ ਮਹਿੰਗੇ ਸੂਟ ਕੱਢਤੇ ਨੇ ਪੂਰੇ ਮਿੱਠੇ ਰੇਟ ਦੇ ਵਿੱਚ। ਓਰੀਜਨਲ ਕਾਟਨ ਕੱਪੜੇ, ਬਹੁਤ ਹੀ ਸੋਹਣੇ ਸੋਹਣੇ ਡਿਜ਼ਾਈਨ ਆ ਗਏ ਨੇ। ਦੇਖੋ ਭਾਈ, ਪ੍ਰਿੰਟ ਵਾਲਾ ਸੂਟ ਆ ਆਲ ਓਵਰ ਤੇ ਇਹਦਾ ਦੁਪੱਟਾ ਆਊਗਾ ਬਰਬਰੀ ਕਾਟਨ ਦਾ, ਸਾਈਡ ਵਰਕ, ਦੋਨੋਂ ਸਾਈਡ ਤੇ ਕੱਟ ਵਰਕ ਕੀਤਾ ਗਿਆ। ਦੇਖੋ ਭਾਈ, ਚੈੱਕ ਕਰ ਲਓ, ਬਹੁਤ ਹੀ ਸੋਹਣਾ ਡਿਜ਼ਾਈਨ ਖੁੱਲ ਚੁੱਕਿਆ। ਇੱਕ ਹੋਰ ਡਿਜ਼ਾਈਨ ਦਿਖਾਵਾਂਗੇ ਤੁਹਾਨੂੰ ਲਾਈਨਿੰਗ, ਇਹ ਹੈਗਾ ਕਾਟਨ, ਕਾਟਨ ਲਾਈਨਿੰਗ ਦੇ ਵਿੱਚ ਆ ਡਿਜ਼ਾਈਨ ਬਹੁਤ ਸੋਹਣਾ। ਦੇਖੋ ਭਾਈ, ਲਓ ਜੀ, ਚੈੱਕ ਕਰੋ ਡਿਜ਼ਾਈਨਿੰਗ, ਗਲੇ ਦੇ ਉੱਪਰ ਬੜਾ ਸ਼ਾਨਦਾਰ ਡਿਜ਼ਾਈਨ ਹੈ ਤੇ ਦੁਪੱਟਾ ਦੇਖੋ ਕਿੰਨਾ ਸੋਹਣਾ ਤਿਆਰ ਕੀਤਾ ਗਿਆ ਭਾਈ। ਇਹ ਵਿਚਕਾਰ ਆਊਗਾ ਦੁਪੱਟੇ ਦੇ ਬਿਲਕੁਲ ਲੈਸ ਪੱਟੀ ਲਾ ਕੇ ਬਹੁਤ ਹੀ ਸੋਹਣਾ ਪੀਸ ਕੱਢ ਦਿੱਤਾ। ਸੁਪਰ ਡੂਪਰ ਹਿੱਟ ਡਿਜ਼ਾਈਨ ਖੁੱਲ ਚੁੱਕਿਆ, ਪੂਰੇ ਮਿੱਠੇ ਰੇਟ ਦੇ ਵਿੱਚ ਮਾਲ ਕੱਢਤੇ। ਕਹਿੰਦੇ ਸਿਰਫ ਤੇ ਸਿਰਫ ਹਜ਼ਾਰ ਰੁਪਏ ਦੇ ਵਿੱਚ ਲੁੱਟ ਲਓ ਮੇਲਾ। ਕੰਪਨੀਆਂ ਦੇ ਟੌਪ ਟੌਪ ਦੇ ਡਿਜ਼ਾਈਨ, ਕੱਪੜੇ ਪੂਰੇ ਸੋਹਣੇ ਸੋਹਣੇ। ਦੇਖੋ ਭਾਈ, ਲਓ ਜੀ, ਇਹ ਵੀ ਸਾਈਡ ਵਰਕ ਹੈ, ਕੱਟ ਵਰਕ ਦੇ ਵਿੱਚ ਡਿਜ਼ਾਈਨ ਹੈ। ਓਰੀਜਨਲ ਕੋਟਾ ਦੁਪੱਟਾ ਪਿਓਰ ਕਾਟਨ ਦੇ ਵਿੱਚ, ਵਿਸਕੋਸ ਕੋਟਾ ਕੁਈਨ। ਲਓ ਜੀ, ਇੱਕ ਹੋਰ ਡਿਜ਼ਾਈਨ ਖੁੱਲ ਚੁੱਕਿਆ ਬਹੁਤ ਹੀ ਸੋਹਣਾ। ਦੇਖੋ ਭਾਈ, ਸਲਵਾਰ ਵਰਕ ਹੈ, ਇਹਦੇ ਵਰਕ ਚੈੱਕ ਕਰ ਲਓ ਗਲੇ ਤੇ ਤੇ ਘੇਰੇ ਦੇ ਉੱਪਰ, ਤੇ ਦੁਪੱਟਾ ਵੀ ਇਹਦਾ ਕੱਟ ਵਰਕ ਵਾਲਾ ਆਊਗਾ ਓਰੀਜਨਲ ਮਸਲੀਨ ਦਾ। ਇਹ ਸਲਵਾਰ ਤੇ ਵਰਕ ਹੈ, ਦੇਖੋ ਫੋਟੋ ਵੀ ਸਮਾਲ ਹੈ, ਬਹੁਤ ਸੋਹਣਾ। ਅਨਸੌਰਟਡ ਸੂਟ ਨੇ ਸਾਰੇ, ਸਿੰਗਲ ਸਿੰਗਲ ਪੀਸ ਪੂਰੇ ਮਿੱਠੇ ਰੇਟ ਦੇ ਵਿੱਚ। ਚੈੱਕ ਕਰੀ ਚਲੋ ਡਿਜ਼ਾਈਨ। ਲਓ ਜੀ, ਕਿਆ ਬਾਤਾਂ ਨੇ, ਡਿਜ਼ਾਈਨ ਦੇਖੋ ਬਹੁਤ ਹੀ ਸ਼ਾਨਦਾਰ ਖੁੱਲ ਚੁੱਕਿਆ ਭਾਈ। ਥ੍ਰੈਡ ਵਰਕ ਦੇ ਵਿੱਚ ਪਿਓਰ ਖਾਦੀ ਕਾਟਨ ਕੱਪੜਾ, ਦੇਖੋ ਬਹੁਤ ਸੋਹਣਾ ਸੂਟ ਹੈ ਤੇ ਕੱਟ ਵਰਕ ਦੇ ਵਿੱਚ ਆਊਗਾ ਦੁਪੱਟਾ। ਲਓ ਜੀ, ਢਾਈ ਮੀਟਰ ਦੀ ਕੱਟ ਵਾਲਾ ਵਿਸਕੋਸ ਓਰੀਜਨਲ ਮਸਲੀਨ ਦੁਪੱਟਾ, ਟੌਪ ਕੁਆਲਿਟੀ ਖੁੱਲਿਆ, ਡਿਜ਼ਾਈਨ ਬੜਾ ਸੋਹਣਾ। ਇੱਕ ਹੋਰ ਆ ਗਿਆ ਗ੍ਰੇ ਕਲਰ ਦੇ ਵਿੱਚ ਡਿਜ਼ਾਈਨ ਹੈ ਬਹੁਤ ਹੀ ਸ਼ਾਨਦਾਰ। ਦੇਖੋ ਭਾਈ, ਚੈੱਕ ਕਰੀ ਚਲੋ ਡਿਜ਼ਾਈਨ। ਗਲੇ ਦੇ ਉੱਪਰ ਦੇਖੋ ਜੀ, ਸਾਈਡ ਤੇ ਫਲਾਵਰ ਬਣਿਆ ਤੇ ਦੁਪੱਟਾ ਕਿਆ ਬਾਤਾਂ ਨੇ। ਦੇਖੋ ਭਾਈ, ਦੁਪੱਟਾ ਓਰੀਜਨਲ ਬਰਬਰੀ ਕਾਟਨ ਦਾ ਦੁਪੱਟਾ, ਸਾਰੇ ਦੁਪੱਟੇ ਦੇ ਵਿੱਚ ਫਲਾਵਰ ਆ ਗਏ ਵਾਈਟ ਕਲਰ ਦੇ ਸੋਹਣੇ ਸੋਹਣੇ, ਵਾਈਟ ਕਲਰ ਦੀ ਲੈਸ ਲੱਗ ਚੁੱਕੀ ਹੈ ਸ਼ਾਨਦਾਰ। ਦੇਖੋ ਜੀ, ਇੱਕ ਹੋਰ ਆ ਗਿਆ ਲਾਜਵਾਬ ਡਿਜ਼ਾਈਨ, ਬੀ ਸ਼ੇਪ ਗਲੇ ਦੇ ਵਿੱਚ, ਬਹੁਤ ਹੀ ਸੋਹਣਾ ਡਿਜ਼ਾਈਨ ਹੈ। ਗਲੇ ਦੇ ਉੱਪਰ ਉੱਪਰ ਕਢਾਈ ਹੈ ਇਹਦੇ ਤੇ ਸਲਵਾਰ ਵਰਕ, ਸ਼ੈਡੋ ਪ੍ਰਿੰਟ ਵਾਲੀ ਸਲਵਾਰ ਆਊਗੀ ਤੇ ਵਰਕ ਵੀ ਲਾਜਵਾਬ। ਦੇਖੋ ਭਾਈ, ਲਓ ਜੀ, ਇੱਕ ਹੋਰ ਆ ਗਿਆ। ਇਹਦਾ ਦੁਪੱਟਾ ਚੈੱਕ ਕਰੋ, ਓਰੀਜਨਲ ਬਰਬਰੀ ਕਾਟਨ ਦਾ। ਦੇਖੋ, ਲੈਸ ਪੱਟੀ ਲਾ ਕੇ ਹੋ ਗਿਆ ਤਿਆਰ, ਬਹੁਤ ਹੀ ਸੋਹਣਾ ਦੁਪੱਟਾ। ਲਓ ਜੀ, ਅਗਲਾ ਡਿਜ਼ਾਈਨ ਆ ਗਿਆ, ਆਫ ਵਾਈਟ ਕਲਰ ਦਾ ਡਿਜ਼ਾਈਨ ਹੈ, ਬਹੁਤ ਸ਼ਾਨਦਾਰ ਹੈ। ਦੇਖੋ ਭਾਈ, ਲਓ ਜੀ, ਚੈੱਕ ਕਰੋ ਡਿਜ਼ਾਈਨਿੰਗ ਤੇ ਇਹਦੀ ਪ੍ਰਿੰਟ ਵਾਲੀ ਸਲਵਾਰ, ਕਿਆ ਬਾਤ ਹੈ ਜੀ। ਕੰਟਰਾਸਟ ਸਲਵਾਰ ਹੈ, ਬਹੁਤ ਹੀ ਸੋਹਣਾ ਡਿਜ਼ਾਈਨ ਖੁੱਲ ਚੁੱਕਿਆ। ਲੈਸ ਪੱਟੀ ਵਾਲਾ ਦੁਪੱਟਾ ਆ ਗਿਆ ਭਾਈ। ਦੇਖੋ, ਫੋਰ ਸਾਈਡ ਐਦਾਂ ਵਰਕ ਹੋਇਆ ਹੋਇਆ ਇਹਦੇ, ਢਾਈ ਮੀਟਰ ਦੀ ਕੱਟ ਦੇ ਵਿੱਚ ਬਰਬਰੀ ਕਾਟਨ ਦੁਪੱਟਾ ਸ਼ਾਨਦਾਰ ਲੁੱਕ ਵਾਲਾ ਖੁੱਲ ਚੁੱਕਿਆ। ਡਿਜ਼ਾਈਨ ਇੱਕ ਹੋਰ ਆ ਗਿਆ ਆਫ ਵਾਈਟ। ਦੇਖੋ ਭਾਈ, ਇਹ ਸਾਰੇ ਸਿੰਗਲ ਸਿੰਗਲ ਪੀਸ ਪੂਰੇ ਮਿੱਠੇ ਰੇਟ ਦੇ ਵਿੱਚ ਕੱਢਦੇ ਆਪਾਂ। ਦੇਖੋ ਜੀ, ਰੇਟ ਆਪਾਂ ਤੁਹਾਨੂੰ ਪਹਿਲਾਂ ਵੀ ਦੱਸ ਦਿੱਤਾ, ਇੱਕ ਵਾਰ ਫੇਰ ਸੁਣ ਲਓ, ਪੂਰੇ ਮਿੱਠੇ ਰੇਟ 'ਚ ਸਿਰਫ ਤੇ ਸਿਰਫ ਹਜ਼ਾਰ ਰੁਪਏ ਦੇ ਵਿੱਚ। ਦੇਖੋ, ਦੁਪੱਟੇ ਦੇ ਵਿਚਕਾਰ ਬੇਲ ਹੈ ਸਾਰੇ। ਦੇਖੋ ਭਾਈ, ਢਾਈ ਢਾਈ ਮੀਟਰ ਬਰਬਰੀ ਕਾਟਨ ਦੁਪੱਟੇ ਖੁੱਲ ਗਏ ਨੇ ਟ੍ਰੈਂਡਿੰਗ ਵਾਲੇ, ਟੌਪ ਡਿਜ਼ਾਈਨਿੰਗ। ਲਓ ਜੀ, ਲਵੈਂਡਰ ਕਲਰ ਦਾ ਡਿਜ਼ਾਈਨ ਖੁੱਲਿਆ, ਬਹੁਤ ਹੀ ਸ਼ਾਨਦਾਰ। ਦੇਖੋ ਜੀ, ਗਲੇ ਦੇ ਉੱਪਰ ਡਿਜ਼ਾਈਨ ਤੇ ਸਾਈਡ ਤੇ ਬਾਜੂ ਵਰਕ ਆਊਗਾ, ਕੀ ਬਾਤ ਹੈ ਜੀ। ਲਓ ਜੀ, ਕੱਟ ਵਰਕ ਵਾਲਾ ਓਰੀਜਨਲ ਬਰਬਰੀ ਕਾਟਨ ਦਾ ਦੁਪੱਟਾ ਖੁੱਲ ਗਿਆ, ਲਾਜਵਾਬ ਭਾਈ। ਲਓ ਜੀ, ਲਓ ਜੀ, ਡਿਜ਼ਾਈਨ ਸਿਰਾ ਤੋਂ ਸਿਰਾ ਹਾਜ਼ਰ ਹੋ ਗਏ ਨੇ, ਕਿਆ ਬਾਤਾਂ ਨੇ। ਦੇਖੋ ਭਾਈ, ਚੈੱਕ ਕਰੋ, ਡਿਜ਼ਾਈਨ ਬਹੁਤ ਹੀ ਸ਼ਾਨਦਾਰ ਖੁੱਲ ਚੁੱਕਿਆ ਤੁਹਾਡੇ ਸਾਹਮਣੇ ਭਾਈ। ਲਓ ਜੀ, ਦੇਖੋ ਜੀ ਡਿਜ਼ਾਈਨ, ਇਹਦੀ ਸਲਵਾਰ ਤੇ ਵੀ ਵਰਕ ਹੈ, ਕੰਟਰਾਸਟ ਸਲਵਾਰ ਹੈ। ਦੇਖੋ, light grey colour salwar work ਦੇਖੋ ਜੀ, ਥ੍ਰੈਡ ਵਰਕ ਬਹੁਤ ਹੀ ਸੋਹਣਾ, ਫਿਨਿਸ਼ਿੰਗ ਬਹੁਤ ਪਿਆਰੀ ਹੈ। ਦੇਖੋ, ਲਓ ਜੀ, ਦੁਪੱਟਾ ਆ ਗਿਆ ਓਰੀਜਨਲ ਮਸਲੀਨ ਦਾ ਪ੍ਰਿੰਟ ਵਾਲਾ, ਢਾਈ ਮੀਟਰ ਦੀ ਕੱਟ ਦੇ ਵਿੱਚ ਬੜੇ ਸ਼ਾਨਦਾਰ ਲੁੱਕ ਵਾਲੇ ਦੁਪੱਟੇ ਖੁੱਲ ਗਏ ਨੇ, ਫੈਂਸੀ ਫੈਂਸੀ ਟੌਪ ਟੌਪ ਦੇ ਡਿਜ਼ਾਈਨ, ਪਿਓਰ ਕਾਟਨਾ, ਕਾਟਨ ਦੇ ਕੱਪੜਿਆਂ ਦਾ ਮੇਲਾ ਲੱਗ ਗਿਆ ਪੂਰੇ ਵੱਡੇ ਸੋਹਣੇ ਸੋਹਣੇ ਡਿਜ਼ਾਈਨਾਂ ਦੇ ਵਿੱਚ ਟੌਪ ਟੌਪ ਦੇ। ਲਓ ਜੀ, ਕੀ ਬਾਤ ਹੈ ਜੀ। ਆ ਲਓ, ਢਾਈ ਮੀਟਰ ਦਾ ਦੁਪੱਟਾ ਆ ਗਿਆ, ਵੱਡੇ ਵੱਡੇ ਦੁਪੱਟੇ ਆ ਗਏ। ਦੇਖੋ, ਚੈੱਕ ਕਰੀ ਚਲੋ, ਸ਼ਾਨਦਾਰ ਲੁੱਕ ਵਾਲੇ ਸੂਟ ਖੁੱਲ ਰਹੇ ਨੇ। ਲਓ ਜੀ, ਵਾਈਟ ਕਲਰ ਦੇ ਵਿੱਚ ਖੁੱਲਿਆ ਸ਼ਾਨਦਾਰ ਡਿਜ਼ਾਈਨ, ਕਿਆ ਬਾਤ ਹੈ ਜੀ। ਮਣਕਿਆਂ ਵਾਲੀ ਲੈਸ ਦੇ ਨਾਲ ਡਿਜ਼ਾਈਨ ਹੋ ਗਿਆ ਤਿਆਰ। ਦੇਖੋ, ਸਲਵਾਰ ਤੇ ਵਰਕ ਆਊਗਾ। ਦੇਖੋ ਜੀ, ਕਿਆ ਬਾਤ ਹੈ ਨੇ, ਡਿਜ਼ਾਈਨ ਸਿਰਾ ਖੁੱਲ ਰਹੇ ਨੇ, ਪਿਓਰ ਖਾਦੀ ਕਾਟਨ ਦਾ ਡਿਜ਼ਾਈਨ ਹੈ ਤੇ ਦੁਪੱਟਾ ਦਾ ਪੂਰਾ ਸੁਪਰ ਡੂਪਰ ਹਿੱਟ ਹੈ ਭਾਈ। ਦੇਖੋ, ਓਰੀਜਨਲ ਬਰਬਰੀ ਕਾਟਨ ਦਾ ਦੁਪੱਟਾ ਖੁੱਲ ਚੁੱਕਿਆ ਸ਼ਾਨਦਾਰ, ਢਾਈ ਮੀਟਰ ਦੀ ਕੱਟ ਦੇ ਵਿੱਚ। ਇੱਕ ਡਿਜ਼ਾਈਨ ਹੋਰ ਆ ਗਿਆ, ਲਾਈਟ ਗ੍ਰੇ ਕਲਰ, ਬਹੁਤ ਸ਼ਾਨਦਾਰ ਡਿਜ਼ਾਈਨ ਹੈ। ਦੇਖੋ ਭਾਈ, ਕਿਆ ਬਾਤ ਹੈ ਜੀ। ਦੇਖੋ ਡਿਜ਼ਾਈਨਿੰਗ, ਆ ਲਓ, ਗਲੇ ਦੇ ਉੱਪਰ ਡਿਜ਼ਾਈਨ ਆ ਗਿਆ ਥ੍ਰੈਡ ਵਰਕ ਦੇ ਨਾਲ, ਵਿੱਚ ਸਿੱਪੀ ਲੱਗੀ ਆ, ਬਹੁਤ ਸੋਹਣਾ ਡਿਜ਼ਾਈਨ ਹੈ, ਲਿਸ਼ ਲਿਸ਼ ਕਰਦਾ ਖੁੱਲ ਚੁੱਕਿਆ ਤੁਹਾਡੇ ਸਾਹਮਣੇ। ਇਹ ਨੀਚੇ ਆਊਗੀ ਫੈਂਸੀ ਫੈਂਸੀ ਲੈਸ ਤੇ ਦੁਪੱਟਾ ਦਾ ਵਾਹ ਜੀ ਵਾਹ, ਕਿਆ ਬਾਤ ਹੈ ਜੀ। ਦੇਖੋ, ਕੱਟ ਵਰਕ ਵਾਲਾ ਦੁਪੱਟਾ ਦੇਖੋ ਜੀ, ਕੀ ਬਾਤ ਹੈ, ਸੁੰਦਰ ਸੁੰਦਰ ਸੋਹਣੇ ਸੋਹਣੇ ਡਿਜ਼ਾਈਨਾਂ ਦੇ ਵਿੱਚ ਖੁੱਲ ਗਏ ਟੌਪ ਟੌਪ ਦੇ ਡਿਜ਼ਾਈਨ, ਸਿਰਫ ਤੇ ਸਿਰਫ ਹਜ਼ਾਰ ਰੁਪਏ ਦੇ ਵਿੱਚ ਲਾਜਵਾਬ ਡਿਜ਼ਾਈਨ ਨੇ। ਲਓ ਜੀ, ਇਹ ਆਲ ਓਵਰ ਸੂਟ ਹੈ ਜਿਹੜਾ ਤੁਹਾਨੂੰ ਦਿਖਾ ਰਹੇ ਹਾਂ, ਥ੍ਰੈਡ ਵਰਕ ਹੈ, ਬਹੁਤ ਹੀ ਸੋਹਣਾ ਵਰਕ ਕੀਤਾ ਗਿਆ ਤੇ ਓਰੀਜਨਲ ਮਸਲੀਨ ਦਾ ਦੁਪੱਟਾ ਖੁੱਲ ਚੁੱਕਿਆ ਭਾਈ। ਦੇਖੋ ਜੀ, ਲਓ ਜੀ, ਕੀ ਬਾਤ ਹੈ ਜੀ। ਬਾਰਾਂ, ਤੇਰਾਂ, ਪੰਦਰਾਂ, ਸੋਲਾਂ ਸੌ ਵਾਲੇ ਸੂਟਾਂ ਦਾ ਮੇਲਾ ਲੱਗ ਗਿਆ ਪੂਰੇ ਮਿੱਠੇ ਮਿੱਠੇ ਰੇਟਾਂ ਦੇ ਵਿੱਚ। ਚੈੱਕ ਕਰੀ ਚਲੋ, ਡਿਜ਼ਾਈਨ ਵਾਧੂ ਨੇ ਭਾਈ, ਇਹ ਜਿੰਨੇ ਮਰਜ਼ੀ ਡਿਜ਼ਾਈਨ ਲੈ ਜਾਓ, ਅਨਸ਼ਾਰਟਡ ਮਾਲ ਆ ਸਾਰਾ। ਸਿੰਗਲ ਸਿੰਗਲ ਪੀਸ ਤੁਹਾਨੂੰ ਦੱਸ ਦਿੱਤਾ ਆਪਾਂ ਪਹਿਲਾਂ ਤਾਂ, ਇਸ ਕਰਕੇ ਇਹਨਾਂ ਦਾ ਆਪਾਂ ਨੇ ਪਿਓਰ ਕਾਟਨਾਂ ਦਾ ਮੇਲਾ ਲਾਤਾ। ਤੁਹਾਨੂੰ ਪਤਾ ਜਿਵੇਂ ਕਿ ਹੁਣ ਸੇਲਾਂ ਕੱਢ ਰਹੇ ਆ, ਇਸ ਕਰਕੇ ਬਹੁਤ ਹੀ ਮਿੱਠੇ ਰੇਟ ਦੇ ਵਿੱਚ ਕੱਢਦਾ। ਬਰਬਰੀ ਕਾਟਨ ਦੇ ਦੁਪੱਟੇ ਨਾਲ ਡਿਜ਼ਾਈਨ ਖੁੱਲਿਆ ਬਹੁਤ ਹੀ ਸੋਹਣਾ। ਦੇਖੋ ਜੀ, ਇੱਕ ਹੋਰ ਡਿਜ਼ਾਈਨ ਖੋਲਿਆ ਬਹੁਤ ਹੀ ਸ਼ਾਨਦਾਰ ਲੁੱਕ ਦੇ ਵਿੱਚ। ਦੇਖੋ ਭਾਈ, ਗਲੇ ਦੇ ਉੱਪਰ ਬਹੁਤ ਸੋਹਣਾ ਡਿਜ਼ਾਈਨ ਹੈ ਤੇ ਨੀਚੇ ਆ ਸਾਰੇ ਬਹੁਤ ਹੀ ਪਿਆਰੇ ਪਿਆਰੇ ਫਲਾਵਰਾਂ ਦੇ ਉੱਪਰ ਵਰਕ ਕੀਤਾ ਗਿਆ ਲਾਜਵਾਬ ਤੇ ਪਿਓਰ ਬਰਬਰੀ ਕਾਟਨ ਦਾ ਦੁਪੱਟਾ। ਲਓ ਜੀ, ਲੈਸ ਪੱਟੀ ਲਾ ਕੇ ਹੋ ਗਿਆ ਤਿਆਰ, ਸ਼ਾਨਦਾਰ ਡਿਜ਼ਾਈਨ। ਇਹ ਸਾਰੇ ਸੂਟਾਂ ਦਾ ਸੇਲ ਮੇਲਾ ਜਿਹੜਾ ਲੱਗ ਚੁੱਕਿਆ ਜੀ ਕਾਊਂਟਰ ਨੰਬਰ ਅੱਠ ਦੇ ਉੱਪਰ। ਦੇਖੋ ਜੀ, ਇੱਕ ਵਾਰ ਦੁਬਾਰਾ ਫੇਰ ਦੱਸ ਦਿੰਦੇ ਆ, ਜਿੰਨੇ ਵੀ ਆਪਾਂ ਤੁਹਾਨੂੰ ਆ ਕਾਟਨ ਦੇ ਸੂਟ ਦਿਖਾਏ ਨੇ ਸੇਲ ਮੇਲੇ ਵਾਲੇ, ਬਾਰਾਂ ਸੌ ਪੰਦਰਾਂ ਸੌ ਵਾਲੇ ਸੂਟਾਂ ਦਾ ਸੇਲ ਮੇਲਾ ਲੱਗਿਆ ਪਿਓਰ ਕਾਟਨ ਦੇ ਵਿੱਚ ਕਾਊਂਟਰ ਨੰਬਰ ਅੱਠ ਦੇ ਉੱਪਰ। ਪੂਰੇ ਟੌਪ ਦੇ ਡਿਜ਼ਾਈਨ ਖੁੱਲ ਚੁੱਕੇ ਨੇ। HODLA KALAN Dasmesh Cloth House ਲੱਗ ਚੁੱਕਿਆ ਬਹੁਤ ਹੀ ਸੋਹਣੇ ਸੋਹਣੇ ਸੂਟਾਂ ਦਾ ਮੇਲਾ। ਸੋ ਅੱਜ ਦੇ ਲਈ ਇੰਨਾ ਹੀ ਭਾਈ, ਨਵੇਂ ਵੀਡੀਓ ਨਾਲ ਫੇਰ ਮਿਲਾਂਗੇ। ਸ਼ੁਕਰੀਆ ਜੀ, ਧੰਨਵਾਦ।